ਮਹਿੰਦਰ ਕੌਰ ਹੈ ਜੀ, ਹ- ਪਾਤੜਾਂ ਦੇ। ਮੈਂ ਤਾਂ ਜੀ ਪੈਸਿਆਂ ਨੂੰ ਗਈ ਤੀ।
ਅੱਛਾ।
ਤੂੰ ਉਧਰੋਂ ਮੈਨੂੰ ਮਿਲੀ ਨਹੀਂ, ਮੈਂ ਮੁੜੀ ਆਉਂਦੀ ਤੀ, ਜਮੀ ਸਾਈਡ ਤੇ, ਜਮੀ ਸਾਈਡ ਤੇ।
ਹਾਂ।
ਬਸ ਮਗਰ ਦੀ ਆ ਕੇ ਮੇਰੇ ਤਾਂ ਮੋਟਰ ਤੇ ਮੋਟਰਸਾਈਕਲ ਦੀ ਸਾਈਡ ਮਾਰੀ।
ਜੀ।
ਮੈਂ ਤਾਂ ਦੇਖ ਕੇ ਭੱਜ ਗਿਆ, ਮੈਂ ਤਾਂ ਇਹੋ ਜਿਹੇ ਜਵਾਕਾਂ ਨੇ ਚੱਕੀਆਂ ਗਈ ਮੱਛੀ ਪਾਲਣ ਚ।
ਹੂੰ। ਅੱਛਾ, ਇਲਾਜ ਲੂਜ ਕਰਾਇਆ?
ਹਾਂ ਜੀ, ਟਾਂਕੇ ਲਵਾਏ ਨੇ।
ਕਿੱਥੇ ਸੱਟ ਲੱਗੀ ਤੁਹਾਡੇ?
ਗੋਡੇ ਗੋਡੇ। ਬਸ ਅਸੀਂ ਮਾਂ ਪੁੱਤ ਆ, ਬਸ ਆਹੀ ਹੈ ਜੀ, ਇਹ ਵੀ- ਇਹ ਵੀ ਅਸੀਂ ਕਿਰਾਏ ਤੇ ਆ।
ਕੰਮ ਕੀ ਕਰਦੇ ਹੋ?
ਬਸ ਆਹੀ ਦਿਹਾੜੀ ਜੋ। ਨਾ ਨਾ ਜੀ ਨਾ, ਸਾਡੀ ਕਿਸੇ ਨੇ ਮਦਦ ਨਹੀਂ ਕਰੀ।
ਜੀ। ਕੋਈ ਸਾਧਨ ਕਮਾਈ ਦਾ ਕੋਈ?
ਨਾ ਨਾ, ਕੁਛ ਨਹੀਂ ਹੈਗਾ ਸਾਡੇ ਕੋਲ ਤਾਂ।
ਕੀ
ਸਾਈਆਂ ਦੇ ਹੀ ਕਰਦੀ ਹਾਂ ਜੀ ਮੈਂ ਤਾਂ।
ਕੀ?
ਹਾਂ, ਭਾਂਡੇ, ਜੂਠੇ ਭਾਂਡੇ ਮਾਂਜਣ ਜਾਂਦੇ ਆ ਜੀ ਅਸੀਂ।
ਹੁਣ ਇਲਾਜ ਕਰਾਉਣ ਵਾਸਤੇ ਕੋਈ ਤੁਹਾਡੇ ਕੋਲ ਹੈਗਾ ਪ੍ਰਬੰਧ ਕੋਈ?
ਕੋਈ ਪ੍ਰੌਂਤ ਨਹੀਂ ਜੀ ਸਾਡੇ ਕੋਲ ਤਾਂ, ਆ ਇਕੱਲਾ ਜਣਾ ਬਚਾਰਾ ਕੀ ਕਰੇ।
ਸਿੰਘ ਜੀ।
ਕਿਹੜਾ ਪਿੰਡ ਹੈ ਆਪਣਾ?
ਸੁੰਦਰ ਬਸਤੀ ਪਾਤੜਾਂ ਜੀ।
ਕੀ ਹੋਇਆ ਮਾਤਾ ਜੀ ਜਿਹੜੇ ਮੰਜੇ ਤੇ ਪਏ ਨੇ, ਕਿੰਨੇ ਚਿਰ ਤੋਂ ਲੱਗੇ?
ਮਾਤਾ ਜੀ ਉਨੱਤੀ ਤਰੀਕ ਨੂੰ ਮੋਟਰਸਾਈਕਲ ਮਾਰ ਗਿਆ ਸੀ ਜੀ ਕੋਈ, ਤੇ ਮੈਂ ਕੰਪਲੇਂਟ ਵੀ ਲਿਖਾਈ ਤੀ ਜੀ, ਕੋ- ਕੋਈ ਸੁਣਵਾਈ ਨਹੀਂ ਹੋਈ।
ਹੂੰ।
ਮੈਂ ਮਾਤਾ ਨੂੰ ਸਾਂਭਦਾ ਰਿਹਾ ਜੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਜੀ।
ਹੂੰ।
ਅੱਜ ਤਾਂ ਇਹ ਚਾਹੁੰਦੇ ਜੀ ਬਸ ਇਹਨਾਂ ਦੇ ਇਲਾਜ ਵਾਸਤੇ ਜੀ ਕੋਈ ਮਦਦ ਹੋਣੀ ਚਾਹੀਦੀ ਹੈ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਇਹ?
ਇਹ ਮੱਛੀ ਪਾਲਣ ਚੋਂ ਆ ਰਹੇ ਤੀ ਜੀ।
ਕੀ ਕੰਮ ਕਰਦੇ ਸੀ?
ਇਹ ਭਾਂਡੇ ਧੋਣ ਜਾਂਦੇ ਨੇ ਮਾਤਾ ਮੇਰੇ, ਉਹਨਾਂ ਤੋਂ ਪੈਸੇ ਲੈਣੇ ਨੇ ਜੀ, ਉਹਨਾਂ ਕੋਲੋਂ ਪੈਸੇ ਲੈਣ ਜਾ ਗਈ, ਨਹੀਂ ਦਿੱਤੇ ਨਹੀਂ ਜੀ ਪੈਸੇ ਉਹਨੇ ਜੀ।
ਤਾਂ ਮੋਟਰਸਾਈਕਲ ਦਾ ਪਤਾ ਲੱਗਿਆ ਕੌਣ ਸੀ ਮੋਟਰਸਾਈਕਲ?
ਨਾ ਜੀ, ਮੋਟਰਸਾਈਕਲ ਦਾ ਕੋਈ ਪਤਾ ਨਹੀਂ ਲੱਗਾ ਜੀ। ਸੀਸੀ ਕੈਮਰੇ 'ਚ ਵੀਡੀਓ ਕਢਵਾ ਕੇ ਦੇ ਰੱਖੀ ਹੈ ਜੀ ਮੈਂ।
ਕਿੱਥੇ ਸੱਟਾਂ ਲੱਗੀਆਂ ਨੇ?
ਲ- ਲੱਤ 'ਚ ਪਲੇਟਾਂ ਪਈਆਂ ਨੇ ਜੀ।
ਲੱਤ ਕਿੰਨਾ ਖਰਚਾ ਆਇਆ ਤੁਹਾਡਾ ਹੁਣ ਤੱਕ?
ਸਾਡਾ ਖਰਚਾ ਤਾਂ ਵੀ ਵੀਹ ਕੁ ਹਜ਼ਾਰ ਰੁਪਇਆ ਹੈ ਜੀ, ਬਾਕੀ ਆਯੁਸ਼ਮਾਨ ਕਾਰਡ 'ਤੇ ਹੋਇਆ ਜੀ।
ਅੱਛਾ, ਹੁਣ ਹੋਰ ਇਲਾਜ ਦੀ ਲੋੜ ਹੈਗੀ ਹੈ?
ਇਲਾਜ ਦੀ ਵੀ ਲੋੜ ਹੈ ਜੀ, ਹੁਣ ਟਾਂਕੇ ਵੀ ਖੁਲ੍ਹਾਉਣੇ ਨੇ, ਰੋਜ਼ ਪੱਟੀ ਹੁੰਦੀ ਹੈ ਜੀ।
ਹੂੰ।
ਬਾਕੀ ਘਰੇ ਖਰਚੇ ਕੰਨੀ ਬਾਹਲਾ ਤੰਗ ਹੋ ਰਿਹਾ ਜੀ। ਹੁਣ ਮੈਂ ਦਿਹਾੜੀ 'ਤੇ ਜਾਵਾਂ ਕਿ ਇਹਨਾਂ ਨੂੰ ਸਾਂਭਾਂ ਜੀ?
ਹੂੰ। ਕੌਣ ਕੌਣ ਰਹਿੰਦੇ ਇੱਥੇ?
ਦੋਏ ਮਾਂ ਪੁੱਤ ਹਾਂ ਜੀ ਅਸੀਂ।
ਅੱਛਾ, ਹੋਰ ਕੋਈ ਕੰਮ ਨਹੀਂ ਹੈਗਾ ਤੁਹਾਡੇ ਕੋਲ?
ਨਾ ਜੀ, ਹੋਰ ਕੋਈ ਕੰਮ ਨਹੀਂ, ਦਿਹਾੜੀ ਦੀ ਕੰਮ ਹੈ ਜੀ।
ਹੁਣ ਲੋੜ ਹੈ ਮਦਦ ਦੀ ਕੋਈ ਇਸ ਤਰ੍ਹਾਂ ਦੀ?
ਹਾਂ ਜੀ, ਮਦਦ ਦੀ ਲੋੜ ਹੈ ਜੀ।
ਕਿੰਨਾ ਖਰਚਾ ਹੋਰ ਦੱਸ ਰਹੇ ਨੇ ਡਾਕਟਰ?
ਡਾਕਟਰ ਖਰਚਾ ਜੀ ਹਾਲੇ ਦੱਸਣ ਜਾਣਾ ਤੀ ਜੀ ਮੈਂ, ਪੈਸੇ ਹੈ ਨਹੀਂ ਕਿ ਤੇ ਮੈਂ ਲੈ ਕੇ ਗਿਆ ਨਹੀਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਮਾਜ ਸੇਵੀ ਸੰਸਥਾ?
ਬਸ ਸਮਾਜ ਤਾਂ ਇਹੀ ਮਕਾਨ ਹੈ ਵੀ ਬਸ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਜੀ, ਹੋਰ ਤਾਂ ਕੋਈ ਨਹੀਂ ਜੀ।
ਵੀ ਇਲਾਜ ਕਰਾ ਦੇਣ ਕੋਈ।
ਹਾਂ ਜੀ, ਇਲਾਜ ਹੋ ਜਾਏ ਜੀ ਬਸ।
ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕਿੰਨੇ ਨੰਬਰ ਤੇ ਸੰਪਰਕ ਕਰ ਸਕਦਾ ਬੰਦਾ?
ਅਠਾਨਵੇਂ ਪੰਜ ਸੌ ਪਚਵੰਜਾ ਜੀ ਬਾਈ ਸੱਤ ਸੌ ਪਚਾਸੀ ਜੀ।
ਐਡਰੈਸ ਕੀ ਹੈ ਤੁਹਾਡਾ ਐਡਰੈਸ?
ਐਡਰੈਸ ਬਸ ਆਹੀ ਹੈ ਜੀ ਸਾਡਾ, ਸੁੰਦਰ ਬਸਤੀ ਜੀ, ਠੰਡਿਆਰ ਰੋਡ ਜੀ। ਹਾਂ ਜੀ, ਇਹਨਾਂ ਨੂੰ ਹੁਣ ਦੱਸਾਂਗੇ ਜੀ ਸਾਰੀ ਗੱਲਬਾਤ ਜੀ, ਕੀ ਗੱਲ ਹੈ ਜੀ। ਮੈਨੂੰ ਤਾਂ ਪਤਾ ਨਹੀਂ ਤੀ ਪ੍ਰਧਾਨ ਸਾਹਿਬ ਨੇ ਜੀ, ਮੈਂ ਥੋੜ੍ਹਾ ਜਿਹਾ। ਹਾਂਜੀ, ਦਿਹਾੜੀ ਦੱਪੇ ਤੇ ਵਗ ਜਾਣੇ, ਤੜਕੀ ਵਗ ਜਾਈ, ਸ਼ਾਮ ਨੂੰ ਆਣੇ ਆ ਜੀ।
ਠੀਕ।
ਇਹ ਕਹਿਣਾ ਮੈਂ ਬੇਨਤੀ ਕਰਦਾ ਕਿ ਚਲੋ ਬਹੁਤ ਮਾੜੀ ਘਟਨਾ ਹੋਈ ਹੈ ਕਿ ਪੈਦਲ ਤੁਰੇ ਆ ਰਹੇ ਸੀ ਕਿਸੇ ਨੇ ਬੱਚੇ ਨਾਲ। ਅੱਜ ਕੱਲ੍ਹ ਜਿਹੜਾ ਮੋਬਾਈਲ ਦੇਖਦੇ ਨੇ, ਮੋਬਾਈਲ ਸਭ ਤੋਂ ਖਤਰਨਾਕ ਚੀਜ਼ ਹੈ। ਡਰਾਈਵਿੰਗ ਕਰਦੇ ਬਾਈ ਮੋਬਾਈਲ ਦੇਖਦਾ ਵਾ, ਉਹਦਾ ਧਿਆਨ ਕਿਤੇ ਹੋਰ ਹੁੰਦਾ ਵਾ, ਮਾਤਾ 'ਚ ਵੱਜਿਆ। ਜਿਵੇਂ ਦੱਸ ਰਿਹਾ ਉਹਦਾ ਬੇਟਾ ਵੀ ਪਲੇਟਾਂ ਪਈਆਂ ਨੇ। ਆਰਥਿਕ ਹਾਲਤ ਮਾੜੀ ਬਿਲਕੁਲ ਦਿਸ ਰਹੀ ਹੈ। ਉਹ ਇੱਕੋ ਹੀ ਬੇਟਾ ਵਾ, ਹੋਰ ਕੋਈ ਹੈ ਨਹੀਂ। ਉਹ ਦਿਹਾੜੀ ਕਰਨ ਜਾਵੇ ਜਾਂ ਮਾਤਾ ਦੀ ਸੇਵਾ ਕਰੇ, ਇਹ ਬੜਾ ਔਖਾ ਵਾ। ਤੇ ਮੈਂ ਤਾਂ ਕਹਿੰਦਾ ਜਿਹੜੇ ਐਨ ਜੀ ਓ ਨੇ ਕੋਈ ਜਾਂ ਸ- ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੀਦੀ। ਮੈਂ ਵੀ ਬੇਨਤੀ ਕਰਾਂ ਉਹਨਾਂ ਨੂੰ ਤੇ ਵੀ ਇਹਨਾਂ ਕੋਈ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਛੇਤੀ ਠੀਕ ਹੋ ਸਕਣ।
ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਊਗਾ ਕੋਈ?
ਹਾਂ, ਮੈਂ ਮਿਲਦਾ ਉਹਨਾਂ ਨੂੰ, ਮੈਂ ਕਲੱਬ ਵਾਲਿਆਂ ਨੂੰ ਮਿਲਾਂਗਾ ਤੇ ਗੁਰਪਿਆਰ ਹੈਗਾ ਲਾਇਨਸ ਨਿਊਜ਼ ਆ, ਉਹਨਾਂ ਨੂੰ ਮਿਲਾਂਗਾ। ਮੈਂ ਮਿਲ ਕੇ ਮੈਂ ਕਰਦਾ ਇਹਦੇ ਬਾਰੇ 'ਚ।
ਕੀ ਪ੍ਰਬੰਧ ਜਿਹੜੇ ਪਰਿਵਾਰ ਦੇ ਕਿਸ ਤਰ੍ਹਾਂ
ਇਹ ਤੇ ਵਿਚਾਰੇ ਕਿਰਾਏ ਤੇ ਰਹਿ ਰਹੇ ਨੇ, ਬਸ ਛੋਟਾ ਜਿਹਾ ਕਮਰਾ ਵਾ, ਕਮਰੇ 'ਚ ਕਿਰਾਏ 'ਚ ਬੈਠੇ ਨੇ, ਸਾਰਾ ਸਮਾਨ ਵਿੱਚ ਹੀ ਹੈ।
ਕੰਮ ਕੀ ਕਰਦੇ ਨੇ?
ਕੰਮ ਇਹ ਵਿਚਾਰਾ ਦਿਹਾੜੀ ਕਰਦਾ ਵਾ। ਮਾਤਾ ਭਾਂਡੇ ਮਾਂਜਦੀ ਸੀ, ਜਿਵੇਂ ਦੱਸਦੀ ਹੈ, ਇਹਦਾ ਬੇਟਾ ਦਿਹਾੜੀ ਕਰਦਾ। ਬਹੁਤ ਔਖਾ।
ਕੋਈ ਸਾਧਨ ਮੈਨੂੰ ਨਹੀਂ ਲੱਗਦਾ ਇਹਨਾਂ ਕੋਲ।
ਨਹੀਂ, ਕੋਈ ਸਾਧਨ ਨਹੀਂ ਹੈ। ਦੇਖੋ, ਆਹ ਰਿਕਸ਼ਾ ਰੇਹੜੀ ਟੁੱਟੀ ਹੋਈ ਵਿਚਾਰੇ ਅੰਦਰ ਖੜੀ ਹੈ ਵੀ। ਬਹੁਤ ਔਖਾ। ਗਰੀਬੀ ਜਿਹੜੀ ਹੈ ਬਹੁਤ, ਸਭ ਤੋਂ ਜਿਹੜੀ ਔਖੀ ਚੀਜ਼ ਗਰੀਬੀ ਹੈ। ਮੈਂ ਕਿਹਾ ਚਲੋ ਕੋਸ਼ਿਸ਼ ਕਰਾਂਗੇ ਅਸੀਂ ਫਿਰ ਵੀ ਇਹਨਾਂ ਦਾ ਸਾਥ ਦੇਵਾਂਗੇ।